ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਤੇ। ਵੀਡੀਓ ਸ਼ੁਰੂ ਕਰਦੇ ਹਾਂ। ਦਿਨ ਹੋ ਗਿਆ ਅੱਜ ਬੁੱਧਵਾਰ ਦਾ, ਸਵੇਰ ਦਾ ਟਾਈਮ ਆਗਾ ਸਾਢੇ ਛੇ ਦਾ। ਆਪਣੇ ਪੈ ਰਿਹਾ ਗਾ ਮੀਂਹ, ਤਿੰਨ ਚਾਰ ਮਿੰਟ ਹੋ ਗਏ ਪੈਂਦੇ ਨੂੰ, ਬਹੁਤ ਉਤਰਿਆ। ਪਹਿਲਾਂ ਥੋੜ੍ਹੀ ਥੋੜ੍ਹੀ ਭੂਰ ਜਿਹੀ ਪੈਂਦੀ ਸੀਗੀ, ਮੈਂ ਗੋਹਾ ਸੁੱਟੀ ਜਾਂਦੀ ਸੀ, ਬਸ ਸਾਰਾ ਸੰਬਰ ਮਾਰ ਕੇ ਜਦੋਂ ਮੈਂ ਸਾਰਾ ਸੁੱਟ ਕੇ ਹਟੀ, ਉਦੋਂ ਨੂੰ ਪੂਰਾ ਜ਼ੋਰ ਦਾ ਮੀਂਹ ਆ ਗਿਆ। ਦੇਖੋ, ਪੰਤਾਲੀ ਚਲਾ ਕੇ ਹੁਣ ਰੱਬ ਨੇ। ਗਰਮੀ ਬਹੁਤ ਹੋਈ ਪਈ ਸੀਗੀ ਦੋ ਤਿੰਨ ਚਾਰ ਦਿਨਾਂ ਦੀ, ਹਨਾ, ਐਂ ਲੱਗਦਾ ਸੀਗਾ ਜਿਵੇਂ ਹੀ ਬਾਹਰ ਤਾਂ ਕੋਈ ਕੰਮ ਹੀ ਨਹੀਂ ਹੁੰਦਾ ਸੀਗਾ ਕਮਰੇ ਚੋਂ ਨਿਕਲ ਕੇ ਤਾਂ। ਬਹੁਤ ਗਰਮੀ, ਬਹੁਤ ਔਖਾ ਕੰਮ ਧੰਦਾ ਕਰਦੇ ਸੀਗੇ ਮੀਂਹ ਕਾਰਨ। ਇੱਕ ਕੰਮ ਕਰਕੇ ਅੰਦਰ ਵੜ ਜਾਂਦੇ ਸੀ। ਕੁਛ ਮੈਂ ਨਾ ਆਪ ਬਿਮਾਰ ਜਿਹੀ ਹੋਈ ਪਈ ਸੀਗੀ, ਮੇਰੇ ਨਾ ਪੇਟ 'ਚ ਦਰਦ ਨਹੀਂ ਹਟਦਾ ਹੈਗਾ, ਇਨਫੈਕਸ਼ਨ ਹੋ ਜਾਂਦੀ ਹੈ ਮੇਰੇ ਥੋੜ੍ਹੇ ਟਾਈਮ ਤੋਂ ਹੀ। ਜਿਵੇਂ ਆਪਣੇ ਧਰਨ ਪੈਂਦੀ ਹੁੰਦੀ ਹੈ ਨਾ, ਐਂ ਢਿੱਡ ਦੁਖਦਾ ਰਹਿੰਦਾ ਹੈਗਾ। ਕੁਛ ਨਹੀਂ ਮੈਂ ਖਾ ਪੀ ਸਕਦੀ, ਤਿੰਨ ਦਿਨ ਹੋ ਗਏ ਮੈਨੂੰ ਰੋਟੀ ਖਾਧੀ ਨੂੰ। ਪਰਸੋਂ ਸ਼ਾਮ ਦੀ ਥੋੜ੍ਹੀ ਜਿਹੀ ਮੈਂ ਠੀਕ ਸੀਗੀ, ਰੋਟੀ ਖਾ ਲਈ ਮੈਂ, ਦੋ ਰੋਟੀਆਂ ਖਾ ਲਈਆਂ, ਉਹਦੇ ਨਾਲ ਮੈਂ ਉਹ ਮੇਰੇ ਪਚ ਵੀ ਗਈਆਂ, ਸਹੀ ਰਹੀ ਮੈਂ। ਅਤੇ ਕੱਲ੍ਹ ਸਵੇਰੇ ਫੇਰ ਨਹੀਂ ਮੇਰੇ ਰੋਟੀ ਹਾਜ਼ਮ ਆਈ ਹੈਗੀ। ਇੱਥੇ ਪਿੰਡ ਵਾਲੇ ਡਾਕਟਰ ਤੋਂ ਹੀ ਦਵਾਈ ਲਈ ਆ ਮੈਂ ਇੱਕ ਵਾਰੀ, ਫੇਰ ਦੇਖਦੇ ਆਂਗੇ, ਨਹੀਂ ਮਾਨਸਾ ਤੋਂ ਲਿਆਵਾਂਗੇ ਜੇ ਨਾ ਫਰਕ ਪਿਆ। ਕੱਲ੍ਹ ਸ਼ਾਮ ਨੂੰ ਤਾਂ ਫਿਰ ਜ਼ਿਆਦਾ ਹੋ ਗਿਆ, ਐਂ ਹੋ ਗਿਆ ਭਾਰੀ ਭਾਰੀ ਐਂ ਹੋਇਆ ਪਿਆ ਢਿੱਡ ਜਿਵੇਂ ਨਾ ਕੁਆਟਰ ਭਾਰ ਧਰਿਆ ਹੁੰਦਾ ਉੱਪਰ। ਤੇ ਜੀ ਕੱਚਾ ਹੁੰਦਾ ਜੇ ਕੋਈ ਚੀਜ਼ ਖਾ ਲੈਂਦੀ ਹਾਂ, ਬਸ ਨਾਲ ਦੀ ਨਾਲ ਬਾਹਰ ਆ ਜਾਂਦੀ ਹੈ, ਜੀ ਕੱਚਾ ਹੁੰਦਾ। ਪਤਾ ਨਹੀਂ ਇਹ ਮੇਰੇ ਕਾਹਤੋਂ ਹੋ ਜਾਂਦਾ ਗਾ। ਡਾਕਟਰ ਕਹਿੰਦਾ ਵੀ ਅੰਤੜੀਆਂ ਨੂੰ ਸੋਜ ਆਉਂਦੀ ਹੈਗੀ। ਮਹੀਨਾ ਦੋ ਮਹੀਨੇ ਤੋਂ ਹੀ ਹੋ ਜਾਂਦਾ ਇਹ ਮੇਰੇ। ਪਹਿਲਾਂ ਬਸ ਢਿੱਡ ਦੁਖਦਾ ਹੁੰਦਾ ਮੇਰਾ। ਪਰਸੋਂ ਚੌਥੇ ਨਾ ਸਵੇਰੇ ਮੈਂ ਪਹਿਲੀ ਵਾਰ ਦੀ ਚਾਹ ਪੀਤੀ ਉੱਠ ਕੇ, ਉਸ ਤੋਂ ਬਾਅਦ ਮੇਰੇ ਦਰਦ ਸ਼ੁਰੂ ਹੋਇਆ ਗਾ। ਚਾਹ ਹੀ ਕੁਛ ਲੈ ਕੇ ਵੜ ਗਈ। ਹੁਣ ਮੇਰਾ ਨਾ ਚਾਹ ਕੰਨੀ ਝਾਕਣ ਨੂੰ ਜੀ ਨਹੀਂ ਕਰਦਾ। ਮੈਂ ਪਹਿਲਾਂ ਵਧੀਆ ਚਾਹ ਪੀ ਲੈਂਦੀ ਸੀਗੀ, ਆਦਤ ਸੀ ਮੈਨੂੰ ਚਾਹ ਪੀਣ ਦੀ, ਪੀ ਲੈਂਦੀ ਹਾਂ ਮੈਂ, ਵੱਧ ਪੀਂਦੀ ਹਾਂ ਆਪਣੇ ਦੂਜੇ ਪਰਿਵਾਰ ਨਾਲੋਂ ਚਾਹ। ਹੁਣ ਤਾਂ ਮੇਰਾ ਝਾਕਣ ਨੂੰ ਜੀ ਨਹੀਂ ਕਰਦਾ, ਜਮੇ ਹੀ ਜ਼ਹਿਰ ਵਰਗਾ ਮੂੰਹ ਰਹਿੰਦਾ ਕੌੜਾ ਕੌੜਾ, ਇਨਫੈਕਸ਼ਨ ਹੋਈ ਪਈ ਹੈਗੀ। ਬਸ ਕੰਮ ਵੀ ਕੰਮ ਕਰ ਲੈਂਦੀ ਹਾਂ, ਫਿਰ ਅੰਦਰ ਜਾ ਬੈਠਦੀ ਹਾਂ ਏ ਸੀ 'ਚ, ਗਰਮੀ ਆਉਂਦੀ ਹੈ, ਤੌਣੀ ਆਉਂਦੀ ਹੈਗੀ। ਅੱਜ ਦੇਖੋ ਆਰਾਮਦਾਰੀ ਆਊਗੀ ਜੇ ਥੋੜ੍ਹੀ ਜਿਹੀ ਨਾ, ਰੱਬ ਨੇ ਠੰਡ ਕਰਤੀ। ਬੱਚੇ ਹਜੇ ਪਏ ਆ, ਹਰਮਨ ਦੇ ਡੈਡੀ ਖੇਤ ਵਗ ਗਏ ਸੀਗੇ, ਦੁੱਧ ਨਹੀਂ ਹਜੇ ਡੈਰੀ 'ਚ ਪਾ ਕੇ ਆਏ, ਕਹਿੰਦੇ ਚੱਲ ਜੋਤ ਪਾ ਆਊਗਾ। ਉਹਨੂੰ ਵੀ ਬੱਦਲ ਦੇਖ ਕੇ ਕਾਹਲ ਹੋ ਗਈ ਵੀ ਚੱਲ ਹਰਾ ਸੁਨੇਹਾ ਵੱਢਿਆ ਜਾਊਗਾ, ਪਰ ਵੱਢਣ ਉਹਨੇ ਰੱਬ ਨੇ ਦਿੱਤਾ ਨਹੀਂ ਹੋਣਾ ਉਹਨਾਂ ਨੂੰ, ਮੀਂਹ ਬਹੁਤ ਆ ਗਿਆ।
ਪਹਿਲਾਂ ਨਾਲੋਂ ਜ਼ਿਆਦਾ ਚੱਲ ਪਏ ਪੰਤਾਲੇ ਤਾਂ, ਤੇਜ਼ ਹੋ ਗਿਆ ਪੂਰਾ ਮੀਂਹ। ਲਓ ਜੀ, ਪੌਣੇ ਪੰਜ ਦਾ ਟਾਈਮ ਹੋ ਗਿਆ, ਸ਼ਾਮ ਹੋ ਗਈ। ਅੱਜ ਆਪਣੇ ਮੀਂਹ ਬਹੁਤ ਪਿਆ ਦੁਪਹਿਰੇ, ਫੇਰ ਆਪਾਂ ਸਵੇਰੇ ਕਲਿੱਪ ਲਈ ਸੀ ਥੋੜ੍ਹੀ ਜਿਹੀ ਮੀਂਹ ਦੀ, ਸ਼ਾਮ ਨੂੰ ਫੇਰ ਆ ਗਿਆ ਸੀਗਾ ਤਿੰਨ ਕੁ ਵਜੇ ਮੀਂਹ ਆਪਣੇ, ਢਾਈ ਕੁ ਵਜੇ ਫੇਰ ਬਹੁਤ ਪਿਆ। ਹਜੇ ਵੀ ਬਹੁਤ ਕਾਲਾ ਹੋਇਆ ਪਿਆ ਰੱਬ। ਤੇ ਅੱਜ ਆਪਾਂ ਤੁਹਾਡੇ ਨਾਲ ਕੱਦੂ ਦੀ ਰੈਸਪੀ ਸ਼ੇਅਰ ਕਰਾਂਗੇ। ਕੱਦੂ ਦੀ ਬਣਾਵਾਂਗੇ ਤਾਂ ਆਪਾਂ ਸਬਜ਼ੀ, ਤੇ ਇਹਨੂੰ ਬਣਾਵਾਂਗੇ ਆਪਾਂ ਹੋਰ ਤਰੀਕੇ ਨਾਲ। ਵੈਸੇ ਤਾਂ ਆਪਾਂ ਕੱਦੂ ਦੀ ਸਬਜ਼ੀ ਦੁੱਧ ਪਾ ਕੇ ਬਣਾਉਂਦੇ ਆਂਗੇ, ਆਪਾਂ ਹੋਰ ਤਰੀਕੇ ਨਾਲ ਬਣਾਵਾਂਗੇ ਇਹਨੂੰ, ਤੇ ਬਹੁਤ ਟੇਸਟੀ ਸਬਜ਼ੀ ਬਣਦੀ ਹੈਗੀ। ਤੇ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਵੇਖਿਓ ਵਲੌਗ। ਇਹ ਆਪਾਂ ਦੋ ਕੱਦੂ ਲਏ ਨੇਗੇ, ਕੱਦੂ ਆਪਣੇ ਵੱਧ ਸੀਗੇ, ਰਿਸ਼ਤੇਦਾਰੀ ਚੋਂ ਆਏ ਸੀ। ਫਿਰ ਹੁਣ ਦੁੱਧ ਵਾਲੀ ਸਬਜ਼ੀ ਨਾ ਜੀ ਜਾਂ ਤਾਰ ਲਿਆ, ਬੱਚਿਆਂ ਨੇ ਖਾਂਦੇ ਨਹੀਂ ਹੈਗੇ। ਤੇ ਦੋ ਕੱਦੂ ਆਪਾਂ ਛਿੱਲ ਲਏ, ਝੀਰੜ ਲਏ, ਮੈਂ ਝੀਰੜ ਕੇ ਧੋ ਲਏ ਨੇਗੇ। ਇਹਨੂੰ ਆਪਾਂ ਕੱਦੂਕਸ ਕਰਾਂਗੇ, ਤੇ ਕੱਦੂਕਸ ਕਰਾਂਗੇ ਆਪਾਂ ਜ਼ਿਆਦਾ ਗੁੱਦ ਜੀ ਕੱਢ ਦਾਂਗੇ ਬਸ, ਵੀ ਗੁੱਦ ਜੀ ਦਾ ਕੱਦੂਕਸ ਵਧੀਆ ਨਹੀਂ ਬਣਦਾ। ਵੈਸੇ ਆਪਾਂ ਨੂੰ ਥੋੜ੍ਹੀ ਸਬਜ਼ੀ ਬਹੁਤ ਆ ਬਸ। ਇਸ ਤਰ੍ਹਾਂ ਆਪਾਂ ਕੱਦੂ ਇਹਦੇ ਵਿੱਚੋਂ ਨਾ ਗੁੱਦ ਕੱਢ ਦਾਂਗੇ, ਕੱਦੂਕਸ ਕਰ ਲਾਂਗੇ ਆਪਾਂ ਇਹਨੂੰ। ਇਹ ਮੋਟੇ ਗਲੀਆਂ ਨਾਲ ਕਰਾਂਗੇ ਆਪਾਂ, ਬਰੀਕ ਨਾਲ ਤਾਂ ਫਿਰ ਜ਼ਿਆਦਾ ਬਰੀਕ ਹੋ ਜਾਊਗਾ। ਇਹ ਮੋਟੀਆਂ ਗਲੀਆਂ ਨਾਲ ਆਪਾਂ ਕੱਦੂਕਸ ਕਰਾਂਗੇ ਇਹਦਾ। ਮੈਂ ਸੋਚਿਆ ਨਾ ਵੀ ਆਪਾਂ ਅੱਜ ਇਹ ਸਬਜ਼ੀ ਬਣਾਈਏ। ਪਹਿਲਾਂ ਵੀ ਮੈਂ ਬਹੁਤ ਵਾਰ ਬਣਾਈ ਹੈਗੀ, ਇਸ ਵਾਰ ਨਹੀਂ ਬਣਾਈ ਆਪਾਂ। ਪਿਛਲੇ ਸਾਲ ਵੀ ਨਹੀਂ ਮੈਨੂੰ ਲੱਗਦਾ ਸ਼ਾਇਦ ਇੱਕ ਵਾਰੀ ਵੀ ਬਣਾਈ ਆਪਾਂ। ਪਹਿਲਾਂ ਮੈਂ ਬਣਾਉਂਦੀ ਹੁੰਦੀ ਸੀਗੀ। ਅੱਜ ਮੇਰੇ ਫਿਰ ਯਾਦ ਆਇਆ, ਮੈਂ ਕਿਹਾ ਆਪਾਂ ਵੀ ਕੱਦੂ ਪਏ ਨੇਗੇ ਹਨਾ, ਫਿਰ ਸਬਜ਼ੀ ਜਦੋਂ ਘਰੇ ਪਈ ਹੋਵੇ ਫਿਰ ਮੁੱਲ ਵੀ ਨਹੀਂ ਲਈ ਜਾਂਦੀ ਹੈਗੀ। ਵੈਸੇ ਤਾਂ ਹੁਣ ਸਬਜ਼ੀ ਮਹਿੰਗੀ ਬਹੁਤ ਹੋਈ ਪਈ ਆ, ਕੱਦੂ ਬਹੁਤ ਮਹਿੰਗੇ ਨੇਗੇ, ਪਰ ਆਪਣੇ ਰਿਸ਼ਤੇਦਾਰੀ ਚੋਂ ਆਏ ਸੀਗੇ ਕੱਦੂ ਤੋਰੀਆਂ। ਦੋ ਦਿਨ ਆਪਾਂ ਤੋਰੀਆਂ ਬਣਾਉਂਦਿਆਂ ਨੂੰ ਹੋ ਗਏ, ਤੇ ਅੱਜ ਨਹੀਂ ਦੁੱਧ ਵਾਲੀ ਬਣਾਉਣਾ ਸੀਗਾ, ਫਿਰ ਮੈਂ ਆਖਿਆ ਵੀ ਆਪਾਂ ਇਸ ਤਰ੍ਹਾਂ ਬਣਾਉਣੇ ਅੱਜ, ਚਲੋ ਬਦਲਵੀਂ ਸਬਜ਼ੀ ਨਾਲ ਜਵਾਕ ਖੁਸ਼ ਹੋ ਕੇ ਖਾਣਗੇ ਨਾ। ਵੀ ਕੱਦੂ ਵਾਲੀ ਤੋਂ ਦੁੱਧ ਵਾਲੀ ਤੋਂ ਤਾਂ ਆਪਣਾ ਵੀ ਜੀਅ ਉਤਰ ਗਿਆ, ਵੀ ਤੋਰੀਆਂ 'ਚ ਵੀ ਦੁੱਧ ਹੀ ਪੈਂਦਾ, ਕੱਦੂ 'ਚ ਵੀ ਦੁੱਧ ਪੈਂਦਾ ਗਾ। ਤੇ ਇਸ ਤਰ੍ਹਾਂ ਆਪਾਂ ਨਾ ਸਾਰੇ ਦੀ ਇਹਦੀ ਕੱਦੂਕਸ਼ ਕਰ ਲਾਂਗੇ, ਫਿਰ ਮਿਲ ਜਾਂਗੇ ਆਪਾਂ ਕੱਦੂਕਸ਼ ਕਰਕੇ। ਲਓ ਜੀ, ਕੱਦੂਕਸ਼ ਆਪਾਂ ਕਰ ਲਿਆ ਸੀਗਾ ਕੱਦੂ ਦਾ, ਦੋ ਕੱਦੂਆਂ ਦਾ। ਇਹਦਾ ਪਾਣੀ ਨਿਚੋੜ ਦਾਂਗੇ ਆਪਾਂ ਚੰਗੀ ਤਰ੍ਹਾਂ, ਪਾਣੀ ਨਹੀਂ ਰਹਿਣ ਦਿੰਦੇ ਹੈਗੇ ਇਹਦੇ ਵਿੱਚ। ਇਹ ਆਪਾਂ ਬਾਟਲੀ ਜੀ ਲਈ ਹੈਗੀ ਪਲਾਸਟਿਕ ਦੀ, ਮੈਂ ਰਸੋਈ 'ਚ ਹੀ ਰੱਖਦੀ ਹੁੰਦੀ ਹੈਗੀ ਕੋਈ ਇਹੋ ਜਿਹੀ ਚੀਜ਼ ਪਾਉਣ ਵਾਸਤੇ। ਵੀਡੀਓ 'ਚ ਬਹੁਤ ਵੱਡਾ ਬੱਠਲ ਜਿਹਾ ਲੱਗ ਰਿਹਾ ਹੈਗਾ, ਮੈਂ ਦੇਖਿਆ ਇੱਧਰ ਖੜ ਕੇ, ਵੈਸੇ ਬਾਟਲੀ ਹੈਗੀ ਛੋਟੀ ਬੋਟੀ ਜਿਹੀ ਹੈ ਪਲਾਸਟਿਕ ਦੀ। ਤੇ ਘਿਓ ਆਪਾਂ ਰੱਖ ਲਿਆ ਇੱਧਰ ਗਰਮ ਹੋਣ ਵਾਸਤੇ।
ਘਿਓ ਲੈ ਲਓ ਭਾਵੇਂ ਤੇਲ ਲੈ ਲਓ, ਤੇਲ ਆਪਣੇ ਹੈ ਨਹੀਂਗਾ। ਘਾਣੀ ਕਢਾਉਣ ਦੀ ਬਸ ਘੋਲ ਹੀ ਹੋਈ ਪਈ ਹੈਗੀ, ਕੰਮ ਹੀ ਨਹੀਂ ਮੁੱਕਦੇ ਹੈਗੇ ਖੇਤ ਦੇ, ਪਾਣੀ ਕਢਾਉਣ ਨਹੀਂ ਜਾਂਦੇ। ਚਲੋ, ਇੰਨਾ ਪਾਣੀ ਨਿਕਲ ਗਿਆ ਕੱਦੂ ਚੋਂ। ਇਹ ਆਪਣਾ ਇਸ ਤਰ੍ਹਾਂ ਬਣ ਗਿਆ ਕੱਦੂ। ਇਹਦੇ ਵਿੱਚ ਨਾ ਆਪਾਂ ਥੋੜਾ ਜਿਹਾ ਬੇਸਣ ਐਡ ਕਰਾਂਗੇ। ਬੇਸਣ ਜ਼ਿਆਦਾ ਨਹੀਂ ਪਾਉਣਾ ਹੈਗਾ, ਬਿਲਕੁਲ ਥੋੜਾ ਹੀ ਪਾਉਣਾ ਗਾ। ਜ਼ਿਆਦਾ ਬੇਸਣ ਨਾਲ ਨਹੀਂ ਇਹ ਸਬਜ਼ੀ ਵਧੀਆ ਬਣਦੀ, ਬਸ ਥੋੜਾ ਥੋੜਾ ਹੀ ਪਾਉਣਾ ਗਾ। ਇਹ ਨਾ ਮੀਂਹ ਦੇ ਮੌਸਮ ਜੇ ਚੱਲਦੇ ਕਰਕੇ ਹੈ ਨਾ, ਸਾਉਣ ਦਾ ਮਹੀਨਾ ਕਰਕੇ ਗੰਢਾਂ ਹੀ ਬਣੀਆਂ ਪਈਆਂ ਬੇਸਣ 'ਚ, ਸਲਾਬ ਹੋ ਹੋਈ ਪਈ ਆ ਹਰ ਇੱਕ ਚੀਜ਼ ਨੂੰ। ਆਪਾਂ ਨੂੰ ਜੇ ਘੱਟ ਲੱਗਿਆ ਤਾਂ ਹੋਰ ਪਾ ਲਾਂਗੇ, ਵੈਸੇ ਬਹੁਤ ਹੈ ਨਾ। ਮਿਕਸ ਕਰਕੇ ਆਪਾਂ ਪਾਣੀ ਤਾਂ ਇਹਦੇ ਵਿੱਚ ਬਹੁਤ ਘੱਟ ਮਾਤਰਾ 'ਚ ਲੋੜ ਪੈਂਦੀ ਹੈਗੀ, ਕਿਉਂਕਿ ਕੱਦੂ 'ਚ ਹੀ ਪਾਣੀ ਆਪਾਂ ਨਾਲ ਹੀ ਕੱਢਤਾ ਤਾਂ ਵੀ ਹੋਰ ਨਿਕਲ ਰਿਹਾ ਹੈਗਾ। ਜੇ ਆਪਾਂ ਪਾਣੀ ਪਾਵਾਂਗੇ ਤਾਂ ਜ਼ਿਆਦਾ ਇਹ ਢਿੱਲਾ ਹੋ ਜਾਊਗਾ ਫਿਰ। ਇਸ ਤਰ੍ਹਾਂ ਹੋ ਗਿਆ ਇਹ। ਥੋੜਾ ਜਿਹਾ ਬੇਸਣ ਹੋਰ ਪਾ, ਗੰਢਾਂ ਬਣ ਗਈਆਂ ਨਾ ਬੇਸਣ 'ਚ ਸਲਾਬ ਕਰਕੇ। ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਪਾਵਾਂਗੇ, ਜਿੰਨਾ ਕੁ ਤੁਹਾਨੂੰ ਲੋੜ ਆ। ਤੁਸੀਂ ਲੂਣ ਵੱਧ ਖਾਂਦੇ ਹੋ ਜਾਂ ਘੱਟ ਖਾਂਦੇ ਹੋ। ਦੇਖੋ ਜੀ, ਇਸ ਤਰ੍ਹਾਂ ਬਣ ਗਿਆ ਬਿਲਕੁਲ ਬਿਨਾਂ ਪਾਣੀ ਤੋਂ। ਬਿਲਕੁਲ ਥੋੜਾ ਜਿਹਾ ਛਿੱਟਾ ਲਾ ਲਾਂਗੇ ਆਪਾਂ ਪਾਣੀ ਦਾ, ਮਾੜਾ ਜਿਹਾ ਜਮੀ, ਜ਼ਿਆਦਾ ਢਿੱਲਾ ਹੋ ਜਾਊਗਾ ਇਹ। ਇਧਰ ਆਪਣਾ ਹੋ ਗਿਆ ਘਿਓ ਗਰਮ, ਘਿਓ ਆਪਣਾ ਬਿਲਕੁਲ ਗਰਮ ਹੋ ਗਿਆ। ਬਸ ਇਹਨੂੰ ਆਪਾਂ ਨਾ ਜਿਵੇਂ ਆਪਾਂ ਪਕੌੜੇ ਬਣਾਉਣੇ ਆਗੇ ਹਨਾ, ਇਸ ਤਰ੍ਹਾਂ ਬਣਾ ਲਾਂਗੇ। ਥੋੜੇ ਥੋੜੇ ਪਾ ਕੇ ਹੱਥ ਧੋਣ ਵਾਸਤੇ ਪਾਣੀ ਲੈ ਲਾਂ ਮੈਂ।
ਇਹ ਆਪਾਂ ਹੱਥ ਧੋਣ ਵਾਸਤੇ ਪਾਣੀ ਲੈਤਾ ਗਾ, ਫਿਰ ਜ਼ਿਆਦਾ ਨਾ ਝਾਰਨੀ ਤੇ ਹੱਥ ਲੱਗ ਜਾਂਦੇ, ਬੇਸਣ ਵਾਲੀ ਲਿਬੜ ਜਾਂਦੀ ਹੈਗੀ। ਇਹਨੂੰ ਆਪਾਂ ਇਸ ਤਰ੍ਹਾਂ ਨਾ ਬਣਾ ਲਾਂਗੇ ਛੋਟੇ ਛੋਟੇ ਪਕੌੜੇ ਵਾਸਤੇ, ਇੱਕ ਤਰ੍ਹਾਂ ਦੇ ਜਿਵੇਂ ਆਪਾਂ ਪਕੌੜੇ ਬਣਾਉਣੇ ਆਗੇ। ਇਹਨੂੰ ਆਪਾਂ ਇਸ ਤਰ੍ਹਾਂ ਬਣਾਵਾਂਗੇ ਵਿੱਚੋਂ ਵੀ ਕੱਚਾ ਨਾ ਰਹੇ ਬੇਸਣ, ਚੰਗੀ ਤਰ੍ਹਾਂ ਪੱਕ ਜੇ। ਮੇਰੇ ਹੱਥਾਂ ਨੂੰ ਪਾਣੀ ਲੱਗਿਆ ਹੋਇਆ ਸੀਗਾ। ਤੇਲ ਜ਼ਿਆਦਾ ਗਰਮ ਹੋ ਗਿਆ ਆਪਣਾ, ਘਿਓ ਜ਼ਿਆਦਾ ਰੜ ਗਏ। ਇਸ ਤਰ੍ਹਾਂ ਬਣਾ ਲਾਂਗੇ ਆਪਾਂ ਇਹਨਾਂ ਨੂੰ। ਇਹ ਜ਼ਿਆਦਾ ਰਾੜਨੇ ਨਹੀਂ ਹੈਗੇ ਆਪਾਂ, ਚਲੋ ਰੜੇ ਰੜੇ ਜਿਹੇ ਆਪਾਂ ਬੱਚਿਆਂ ਨੂੰ ਦੇ ਦਾਂਗੇ, ਮੰਗਦੇ ਸੀਗੇ ਉਹ ਵੀ, ਕਹਿੰਦੇ ਮੰਮੀ ਸਾਨੂੰ ਵਿੱਚੋਂ ਖਾਣ ਨੂੰ ਵੀ ਦੇ ਦਿਓ, ਕਿਉਂ ਆਪਾਂ ਜਦੋਂ ਆਪਣੇ ਕੱਦੂ ਆਮ ਹੁੰਦੇ ਵੈਸੇ ਵੀ ਖਾਣ ਵਾਸਤੇ ਬਣਾ ਲੈਂਦੇ ਹੁੰਦੇ ਹੈਗੇ। ਇਹ ਥੋੜ੍ਹੇ ਜਿਹੇ ਕੱਚੇ ਹੀ ਕੱਢਣੇ ਹੁੰਦੇ ਨੇ, ਜ਼ਿਆਦਾ ਨਹੀਂ ਰਾੜਨੇ ਹੁੰਦੇ ਇਹ। ਮੈਂ ਫੋਨ ਨਾ ਰੱਖ ਕੇ ਵੀਡੀਓ ਬਣਾ ਰਹੀ ਹਾਂ ਕਿ ਵੀਡੀਓ ਬਣਾਉਣ ਵਾਲਾ ਕੋਈ ਹੈ ਨਹੀਂਗਾ। ਇਸ ਤਰ੍ਹਾਂ ਬਣਾ ਲਾਂਗੇ ਇਹਨੂੰ ਆਪਾਂ, ਬਸ ਥੋੜ੍ਹੇ ਜਿਹੇ ਕੱਚੇ ਹੀ ਕੱਢਣੇ ਨੇਗੇ ਇਹ ਆਪਾਂ, ਨਾਲ ਲੱਗ ਰਹੇ ਨੇਗੇ ਇਸ ਕਰਕੇ ਵੀ ਆਪਣੀ ਕੜਾਹੀ ਨਾ ਥੋੜ੍ਹੀ ਜਿਹੀ ਚੌੜੀ ਹੈ। ਮੈਨੂੰ ਬਸ ਕੜਾਹੀਆ ਧਰਨ ਦੀ ਘੋਲ ਹੋ ਗਈ ਵੀ ਇਸੇ 'ਚ ਆਪਾਂ ਸਬਜ਼ੀ ਵੀ ਬਣਾਉਣੀ ਆ ਬਾਅਦ 'ਚ। ਬਸ ਇੱਕ ਪੂਰਾ ਆਪਣਾ ਹੋਰ ਰਹਿ ਗਿਆ। ਇਹਨਾਂ ਨੂੰ ਆਪਾਂ ਕੱਦੂਆਂ ਦੇ ਕੋਫਤੇ ਵੀ ਕਹਿ ਦਿੰਦੇ ਆ ਹਨਾ। ਕੋਫਤੇ ਵੀ ਆਪਾਂ ਘਰੇ ਵੈਸੇ ਵੀ ਬਣਾ ਕੇ ਖਾ ਲੈਂਦੇ ਜਦੋਂ ਆਪਣੇ ਕੱਦੂ ਆਮ ਹੁੰਦੇ ਨੇਗੇ। ਅਸੀਂ ਤਾਂ ਬਹੁਤ ਵਾਰੀ ਬਣਾ ਕੇ ਖਾਧੇ ਨੇ। ਵੈਸੇ ਇਹ ਆਲੂਆਂ ਦੇ ਪਕੌੜਿਆਂ ਜਿੰਨੇ ਖਾਧੇ ਨਹੀਂ ਜਾਂਦੇ, ਬਰਿਆਈ ਜਿਹੀ ਉੱਠਣ ਲਾ ਦਿੰਦੇ ਜਦੋਂ ਆਪਾਂ ਜ਼ਿਆਦਾ ਖਾਂਦੇ ਹੈਗੇ। ਤੇ ਰੱਖ ਲਏ ਨੇਗੇ ਇਹ, ਇਹਨਾਂ ਦਾ ਘਿਓ ਸੋਖ ਜੂਗਾ ਕਾਗਜ਼, ਜ਼ਿਆਦਾ ਘਿਓ ਜਿਹਾ ਨਹੀਂ ਹੋਊਗਾ ਫਿਰ।
ਲਓ ਜੀ, ਆਪਣੇ ਨਾ ਇਸ ਤਰ੍ਹਾਂ ਬਣ ਗਏ ਕੋਫਤੇ। ਜਿਹੜੇ ਥੋੜੇ ਜ਼ਿਆਦਾ ਰੜੇ ਸੀ ਉਹ ਆਪਾਂ ਕੱਢ ਲਏ ਅੱਡ, ਉਹ ਬੱਚੇ ਖਾ ਲੈਣਗੇ। ਇਹਨਾਂ ਨੂੰ ਆਪਾਂ ਬਿਲਕੁਲ ਭੰਨ ਲਾਂਗੇ। ਹਜੇ ਗਰਮ ਨੇਗੇ, ਹੱਥ ਨਹੀਂ ਲੱਗਦਾ ਹੈਗਾ ਗਰਮ ਕਰਕੇ। ਇਹਨਾਂ ਨੂੰ ਠੰਡੇ ਹੋਣ ਦੇਵਾਂਗੇ ਆਪਾਂ। ਓਨਾ ਟਾਈਮ ਨਾ ਆਪਾਂ ਤੜਕਾ ਚੀਰ ਲਾਂਗੇ, ਠੰਡੇ ਹੋ ਜਾਣਗੇ ਓਨਾ ਟਾਈਮ ਹੀ। ਕੜਾਹੀ ਵੀ ਢੱਕ ਦਿੰਦੇ ਆਪਾਂ। ਲਓ ਜੀ, ਆਪਣੇ ਠੰਡੇ ਹੋ ਗਏ। ਮੇਰੇ ਬਸ ਪਿਆਜ਼ ਚੀਰਦੇ ਚੀਰਦੇ ਨਾ ਠੰਡਾ ਹੋ ਗਿਆ ਇਹ ਬਿਲਕੁਲ। ਚੰਗੀ ਤਰ੍ਹਾਂ ਭੰਨ ਲਾਂਗੇ ਇਹਨਾਂ ਨੂੰ ਆਪਾਂ, ਵੀ ਕੋਈ ਗੁੱਛਾ ਜਿਹਾ ਨਾ ਰਹੇ। ਇਸ ਤਰ੍ਹਾਂ ਹੋ ਗਿਆ ਇਹ। ਇੱਧਰ ਆਪਾਂ ਘਿਓ ਪਾ ਕੇ ਤੜਕਾ ਰੱਖ ਲਿਆ, ਘਿਓ ਆਪਣਾ ਗਰਮ ਹੋ ਰਿਹਾ ਹੈਗਾ। ਭੰਨ ਲਿਆ ਆਪਾਂ ਚੰਗੀ ਤਰ੍ਹਾਂ। ਹੁਣ ਆਪਾਂ ਜੀਰਾ ਪਾਵਾਂਗੇ। ਇਹ ਬਾਟੀ ਭਰ ਕੇ ਆਪਾਂ ਗੰਢਿਆਂ ਦੀ ਚੀਰਦੀ ਹੈਗੀ, ਦੋ ਗੰਢੇ ਚੀਰੇ ਮੈਂ ਵੱਡੇ ਵੱਡੇ। ਕੜਛੀ ਮੈਂ ਛੋਟੀ ਨਾਲ ਪੰਗਾ ਲੈ ਲਿਆ, ਗਰਮ ਹੋ ਜਾਂਦੀ ਹੈ। ਜੀਰਾ ਭੁੰਨਣ ਤੋਂ ਬਾਅਦ ਆਪਾਂ ਪਾਤਾ ਪਿਆਜ਼।
ਚਲੋ ਜੀ, ਪਿਆਜ਼ ਭੁੱਜ ਜਾਣ ਤੋਂ ਫਿਰ ਆਪਾਂ ਉਹਨਾਂ ਟਾਈਮ ਵੀਡੀਓ ਬੰਦ ਕਰਦੇ ਹਾਂ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈਗੀ। ਪਿਆਜ਼ ਭੁੰਨ ਲਈਏ। ਲਓ ਜੀ, ਪਿਆਜ਼ ਆਪਣਾ ਭੁੱਲ ਭੁੱਜ ਗਿਆ। ਜ਼ਿਆਦਾ ਕਾਲਾ ਜਿਹਾ ਵੀ ਫਿਰ ਪਿਆਜ਼ ਵਧੀਆ ਨਹੀਂ ਲੱਗਦਾ। ਇਸ ਤਰ੍ਹਾਂ ਬਰਾਊਨ ਜਿਹਾ ਹੋ ਗਿਆ ਬਸ। ਤੇ ਹੁਣ ਆਪਾਂ ਇਹਨੂੰ ਵਿੱਚ ਪਾ ਦਾਂਗੇ। ਪਹਿਲਾਂ ਆਪਾਂ ਥੋੜਾ ਜਿਹਾ ਨਾ ਤੇ ਥੋੜਾ ਜਿਹਾ ਲੂਣ ਮਿਰਚ ਘੱਟ ਸੀਗਾ, ਵੈਸੇ ਲੂਣ ਤਾਂ ਜ਼ਿਆਦਾ ਘੱਟ ਨਹੀਂ ਸੀਗਾ ਤੇ ਮਿਰਚ ਜ਼ਿਆਦਾ ਘੱਟ ਸੀਗੀ, ਕਿਉਂਕਿ ਹੁਣ ਪਿਆਜ਼ ਵੀ ਹੋ ਗਿਆ ਨਾ, ਫਿਰ ਇਹਦਾ ਵੀ ਵਧਾਰਾ ਹੋਊਗਾ ਨਾ। ਆਪਾਂ ਥੋੜੀ ਜਿਹੀ ਮਿਰਚ ਪਾ ਲਾਂਗੇ, ਥੋੜਾ ਜਿਹਾ ਲੂਣ ਪਾ ਲਾਂਗੇ। ਲੂਣ ਜ਼ਿਆਦਾ ਵੀ ਫਿਰ ਨਹੀਂ ਸਬਜ਼ੀ ਸਵਾਦ ਨਹੀਂ ਲੱਗਦੀ ਹੈਗੀ, ਲੂਣ ਜ਼ਿਆਦਾ ਹੋ ਜੇ। ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਦਾਂਗੇ। ਬਹੁਤ ਟੇਸਟੀ ਸਬਜ਼ੀ ਬਣਦੀ ਹੈਗੀ ਇਹ। ਹੁਣ ਆਪਾਂ ਗੈਸ ਨੂੰ ਘੱਟ ਕਰਾਂਗੇ ਥੋੜਾ ਜਿਹਾ, ਕਿਉਂ ਆਪਾਂ ਜ਼ਿਆਦਾ ਗਰਮ ਜ਼ਿਆਦਾ ਛੱਡਾਂਗੇ ਤੇਜ਼ ਫਲੇਵਰ ਤੇ ਗੈਸ ਫਿਰ ਥੱਲੇ ਲੱਗੂਗਾ। ਬਸ ਇਹਨੂੰ ਇੰਨੀ ਕੁ ਤੜਕੇ ਦੀ ਜ਼ਰੂਰਤ ਹੁੰਦੀ ਹੈ ਬਾਅਦ 'ਚ ਤਾਂ, ਕਿਉਂਕਿ ਰੜਿਆ ਤਾਂ ਪਿਆ ਹੀ ਆ ਹਨਾ ਬੇਸਣ, ਜਿੰਨਾ ਕੁ ਕੱਚਾ ਇਹ ਰੜ ਜੂਗਾ। ਬਸ ਥੋੜੇ ਥੋੜੇ ਗੈਸ ਤੇ ਭੁੰਨਾਂਗੇ ਆਪਾਂ ਇਹਨੂੰ। ਬਹੁਤ ਟੇਸਟੀ ਸਬਜ਼ੀ ਬਣਦੀ ਹੈਗੀ ਇਸ ਤਰ੍ਹਾਂ। ਜਦੋਂ ਆਪਣੇ ਕੱਦੂ ਜ਼ਿਆਦਾ ਹੋ ਜਾਂਦੇ ਨਾ, ਫਿਰ ਨੱਕ ਜਿਹਾ ਮੁੜ ਜਾਂਦਾ ਹਨਾ ਕੱਦੂ ਦੀ ਸਬਜ਼ੀ ਤੋਂ। ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਿਓ ਤੁਸੀਂ, ਬਹੁਤ ਟੇਸਟੀ ਸਬਜ਼ੀ ਬਣਦੀ ਹੈਗੀ। ਪਹਿਲਾਂ ਤਾਂ ਮੈਂ ਕਈ ਵਾਰ ਬਣਾਈ ਹੈਗੀ ਅਸੀਂ, ਤੇ ਆਪਾਂ ਪਿਛਲੇ ਸਾਲ ਦੇ ਚੈਨਲ ਬਣਾਇਆ ਤੇ ਆਪਾਂ ਵੀਡੀਓ ਨਹੀਂ ਬਣਾਈ ਕਦੇ ਵੀ। ਚੈਨਲ ਬਣਾਏ ਤੋਂ ਬਾਅਦ ਆਪਾਂ ਇਹ ਸਬਜ਼ੀ ਬਣਾਈ ਨਹੀਂ ਹੈਗੀ। ਤੁਸੀਂ ਵੀ ਜੇ ਤੁਹਾਡੇ ਬੱਚੇ ਨਹੀਂ ਹਨਾ ਕੱਦੂ ਦੀ ਸਬਜ਼ੀ ਖਾ ਕੇ ਖੁਸ਼ ਹੈਗੇ, ਚਲੋ ਜੇ ਆਪਾਂ ਮੁੱਲ ਲੈਣੇ ਹੋਣ ਨਾ, ਫਿਰ ਤਾਂ ਆਪਾਂ ਨਹੀਂ ਵੀ ਲੈਂਦੇ ਕੱਦੂ ਜਦੋਂ ਕੋਈ ਨਾ ਖਾਵੇ। ਜੇ ਆਪਣੇ ਘਰ ਦੇ ਕੱਦੂ ਹੋਣ, ਆਮ ਹੋਣ, ਫਿਰ ਤਾਂ ਆਪਾਂ ਇਸ ਤਰ੍ਹਾਂ ਬਣਾ ਲਿਆ ਕਰੋ ਤੁਸੀਂ। ਬਹੁਤ ਟੇਸਟੀ ਸਬਜ਼ੀ ਬਣਦੀ ਹੈਗੀ ਇਹ ਕੋਫਤੇ ਬਣਾ ਕੇ ਪਹਿਲਾਂ। ਠੰਡੀ ਠੰਡੀ ਬਣੀ ਹੈ ਸਬਜ਼ੀ, ਤੜਕਾ ਆਪਾਂ ਫੁੱਲ ਲਾਇਆ ਵਧੀਆ। ਇਹਦੇ ਵਿੱਚ ਆਪਾਂ ਪਿਆਜ਼ ਘੱਟ ਪਾਵਾਂਗੇ ਫਿਰ ਇਹ ਘੱਟ ਟੇਸਟੀ ਬਣਦੀ ਹੈਗੀ, ਕਿਉਂ ਉਹ ਤਾਂ ਫਿਰ ਕੱਦੂ ਤੇ ਬੇਸਣ ਜੀ ਹੋ ਜਾਂਦਾ ਬਸ। ਤੇ ਇਹਦੇ ਵਿੱਚ ਪਿਆਜ਼ ਦੇ ਤੜਕੇ ਦੀ ਬਹੁਤ ਲੋੜ ਹੁੰਦੀ ਹੈਗੀ, ਫਿਰ ਇਹ ਬਹੁਤ ਟੇਸਟੀ ਬਣਦੀ ਆ। ਪਾਉਣ ਨੂੰ ਤਾਂ ਆਪਾਂ ਇਹਦੇ ਵਿੱਚ ਟਮਾਟਰ ਵੀ ਪਾ ਸਕਦੇ ਹਾਂ, ਪਰ ਆਪਾਂ ਟਮਾਟਰ ਨਹੀਂ ਪਾਇਆ ਹੈਗਾ। ਸਾਡੇ ਘਰ 'ਚ ਨਾ ਥੋੜ੍ਹਾ ਜਿਹਾ ਟਮਾਟਰ ਕੋਈ ਵੀ ਖਾ ਕੇ ਖੁਸ਼ ਨਹੀਂ ਹੈਗਾ, ਟਮਾਟਰ ਆਪਾਂ ਨਹੀਂ ਪਾਇਆ। ਅਸੀਂ ਬਹੁਤ ਘੱਟ ਲੈਂਦੇ ਹੈਗੇ ਟਮਾਟਰ, ਘੱਟ ਪਾਉਂਦੇ ਸਬਜ਼ੀ 'ਚ ਕਿਸੇ 'ਚ ਵੀ। ਇਹ 'ਚ ਜਮੇ ਹੀ ਨਹੀਂ ਆਪਾਂ ਨੂੰ ਐ ਹੁੰਦਾ ਵੀ ਵਧੀਆ ਨਹੀਂ ਬਣਦੀ ਟਮਾਟਰ ਬਿਨਾਂ, ਉਹ ਆਪਾਂ ਉਹ 'ਚ ਆਪਾਂ ਪਾ ਲੈਂਦੇ ਹੁੰਦੇ ਹੈਗੇ। ਦੇਖੋ ਜੀ, ਇਸ ਤਰ੍ਹਾਂ ਬਣ ਗਈ ਸਬਜ਼ੀ।
ਖਾਂਦਿਆਂ ਨਾ ਬਿਲਕੁਲ ਭੁਰਜੀ ਵਾਂਗੂ ਲੱਗੂਗੀ ਇਹ। ਗੈਸ ਆਪਾਂ ਬਿਲਕੁਲ ਘੱਟ ਕੀਤਾ ਹੋਇਆਗਾ। ਇਸ ਤਰ੍ਹਾਂ ਤਿਆਰ ਹੋ ਜਾਂਦੀ ਹੈ ਸਬਜ਼ੀ। ਜੇ ਤੁਹਾਡੇ ਹੀ ਬੱਚੇ ਨਹੀਂ ਕੱਦੂ ਦੀ ਸਬਜ਼ੀ ਖਾ ਕੇ ਖੁਸ਼ ਹੈਗੇ ਤੇ ਕੱਦੂ ਤੁਹਾਡੇ ਵਾਧੂ ਨੇ, ਤਾਂ ਇਸ ਤਰ੍ਹਾਂ ਤੁਸੀਂ ਜ਼ਰੂਰ ਬਣਾ ਕੇ ਟਰਾਈ ਕਰਿਓ। ਬੱਚੇ ਜ਼ਰੂਰ ਖਾਣਗੇ, ਸਿਆਣੇ ਵੀ ਖਾਣਗੇ, ਬੱਚੇ ਵੀ ਖਾਣਗੇ। ਬਹੁਤ ਵਧੀਆ ਕਲਰ ਬਣਿਆਗਾ ਤੇ ਬਹੁਤ ਟੇਸਟੀ ਬਣਦੀ ਹੈ ਸਬਜ਼ੀ। ਤੇ ਹੁਣ ਇਹਨੂੰ ਆਪਾਂ ਢੱਕ ਦਿੰਨੇ ਆਗੇ। ਜਿਹੜਾ ਆਪਣੇ ਹੇਠਾਂ ਨਾ ਥੋੜਾ ਮੋਟਾ ਬੇਸਣ ਜਿਹਾ ਲੱਗਿਆਗਾ ਤੇ ਇਹ ਆਪਣਾ ਲਹਿ ਜੂਗਾ ਜਦੋਂ ਆਪਾਂ ਢੱਕਾਂਗੇ ਇਹਨੂੰ। ਮੇਰੀ ਰੈਸਪੀ ਥੋੜੀ ਜਿਹੀ ਵੀ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਵੀਡੀਓ ਨੂੰ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਮੇਰੀ ਸਬਜ਼ੀ ਕਿੱਦਾਂ ਦੀ ਲੱਗੀ। ਮਿਲਾਂਗੇ ਕਿਸੇ ਹੋਰ ਵਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।